ਦੋਸਤੋ, ਸਾਰੇ ਹੀ ਸੋਚਦੇ ਨੇ ਕਿ ਉਹਨਾਂ ਦਾ ਪੈਸਾ ਬੈਂਕਾਂ ਦੇ ਵਿੱਚ ਸੇਫ ਹੈ, ਤੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਪੈਸਾ ਬੈਂਕਾਂ ਦੇ ਵਿੱਚ ਵੀ ਸੇਫ ਨਹੀਂ ਰਿਹਾ। ਬਠਿੰਡਾ ਜ਼ਿਲ੍ਹੇ ਤੋਂ ਇੱਕ ਮਾਮਲਾ ਸਾਹਮਣੇ ਆਇਆ। ਬਠਿੰਡਾ ਦੀ ਇੱਕ ਬੈਂਕ ਦੇ ਵਿੱਚ ਲੋਕਾਂ ਦੇ ਖਾਤੇ ਖਾਲੀ ਕਰ ਦਿੱਤੇ ਗਏ ਨੇ, ਲੱਖਾਂ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਗਿਆ ਹੈਗਾ। ਲੋਕਾਂ ਦੇ ਖਾਤੇ ਖਾਲੀ ਕਰਨ ਤੋਂ ਇਲਾਵਾ ਜਿਹੜਾ ਲੋਕਾਂ ਦਾ ਸਿਉਣਾ ਸੀ, ਜੇਵਰ ਵਗੈਰਾ ਸੀਗੇ, ਉਹ ਵੀ ਬੈਂਕ ਦੇ ਵਿੱਚੋਂ ਗਾਇਬ ਦੱਸੇ ਜਾਂਦੇ ਨੇਗੇ। ਜਾਣਕਾਰੀ ਮੁਤਾਬਕ ਬਠਿੰਡਾ ਜ਼ਿਲ੍ਹੇ ਦੀ SBI bank ਹੈ ਤੇ SBI bank ਦੇ ਵਿੱਚ ਲੋਕਾਂ ਨੇ ਆਪਣੇ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਜਮ੍ਹਾਂ ਕਰਵਾਏ ਹੋਏ ਸੀ, ਤੇ ਜਦੋਂ ਲੋੜ ਪੈਣ ਤੇ ਆਪਣੇ ਪੈਸੇ ਕਢਵਾਉਣ ਦੇ ਲਈ ਉਹ ਬੈਂਕ ਦੇ ਵਿੱਚ ਜਾਂਦੇ ਨੇ ਤਾਂ ਬੈਂਕ ਦੇ ਸਟਾਫ ਤੋਂ ਪਤਾ ਲੱਗਦਾ ਕਿ ਉਹਨਾਂ ਦੇ ਖਾਤੇ ਖਾਲੀ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਕੋਈ ਪੈਸਾ ਨਹੀਂ ਹੈ। ਤੇ ਜਦੋਂ ਉਹਨਾਂ ਵੱਲੋਂ ਬੈਂਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਸਾਡੇ ਖਾਤਿਆਂ ਦੇ ਵਿੱਚੋਂ ਪੈਸੇ ਗਏ ਤਾਂ ਗਏ ਕਿੱਧਰ, ਤਾਂ ਕਹਿੰਦੇ ਬੈਂਕ ਅਧਿਕਾਰੀਆਂ ਦੇ ਕੋਲੇ ਕੋਈ ਸਾਫ਼ ਜਵਾਬ ਨਹੀਂ ਸੀਗਾ। ਪਹਿਲਾਂ ਟਾਲ ਮਟੋਲ ਕਰਕੇ ਕੁਝ ਦਿਨ ਟਪਾਏ ਗਏ ਤੇ ਉਸ ਤੋਂ ਬਾਅਦ ਫਿਰ ਇਹ ਮਾਮਲਾ ਜਿਹੜਾ ਕਿਸਾਨ ਯੂਨੀਅਨ ਕੋਲੇ ਪਹੁੰਚ ਜਾਂਦਾ ਹੈ, ਤੇ ਕਿਸਾਨ ਯੂਨੀਅਨ ਕੋਲੇ ਪਹੁੰਚਣ ਤੋਂ ਬਾਅਦ ਹੁਣ ਪੁਲਿਸ ਨੇ ਬੈਂਕ ਦੇ ਕੈਸ਼ੀਅਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈਗਾ। ਤੇ ਇਸ ਬੈਂਕ ਦੇ ਜਿਹੜੇ ਖਾਤਾ ਧਾਰਕ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਖਾਤਿਆਂ ਦੇ ਵਿੱਚ ਲੱਖਾਂ ਰੁਪਇਆ ਜਮ੍ਹਾਂ ਕੀਤਾ ਹੋਇਆ ਸੀ ਤੇ ਉਹਨਾਂ ਨੇ ਸੋਚਿਆ ਸੀ ਕਿ ਲੋੜ ਪੈਣ ਤੇ ਬੈਂਕ ਦੇ ਵਿੱਚੋਂ ਕਢਵਾ ਲਾਂਗੇ, ਤੇ ਹੁਣ ਜਦ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਉਹ ਬੈਂਕ ਦੇ ਵਿੱਚ ਪੈਸੇ ਕਢਵਾਉਣ ਦੇ ਲਈ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਕੋਈ ਪੈਸਾ ਨਹੀਂ, ਖਾਤੇ ਖਾਲੀ ਨੇਗੇ। ਇੱਕ ਕਿਸਾਨ ਦਾ ਤਾਂ ਇਹ ਵੀ ਕਹਿਣਾ ਹੈ ਕਿ ਉਸਨੇ ਆਪਣਾ ਗੋਲਡ, ਆਪਣਾ ਸਿਉਣਾ ਰੱਖ ਕੇ ਬੈਂਕ ਦੇ ਵਿੱਚੋਂ ਕਰਜ਼ਾ ਲਿਆ ਹੋਇਆ ਸੀਗਾ, ਤੇ ਜਦ ਹੁਣ ਉਹ ਕਰਜ਼ੇ ਦੀ ਰਕਮ ਜਮ੍ਹਾਂ ਕਰਾਉਣ ਵਾਸਤੇ ਗਿਆ ਤੇ ਬੈਂਕ ਤੋਂ ਆਪਣਾ ਸਿਉਣਾ ਮੰਗਿਆ ਤਾਂ ਪਤਾ ਲੱਗਿਆ ਕਿ ਉਹਦਾ ਸਿਉਣਾ ਵੀ ਬੈਂਕ ਦੇ ਵਿੱਚੋਂ ਗਾਇਬ ਹੈ। ਤੇ ਦੋਸਤੋ, ਜਿਨ੍ਹਾਂ ਲੋਕਾਂ ਦੇ ਖਾਤੇ ਖਾਲੀ ਹੋਏ ਨੇ, ਕੋਈ ਇੱਕ ਦੋ ਬੰਦੇ ਨਹੀਂ, 2 ਦਰਜਨ ਦੇ ਕਰੀਬ ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਖਾਤੇ ਖਾਲੀ ਕੀਤੇ ਗਏ ਨੇ, ਤੇ 40 ਤੋਂ 50 ਲੱਖ ਰੁਪਏ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਉਡਾ ਦਿੱਤਾ ਗਿਆ ਹੈ। ਤੇ ਖਾਤਾ ਧਾਰਕਾਂ ਨੇ ਤਾਂ ਇਹ ਵੀ ਕਿਹਾ ਵੀ ਜਦੋਂ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਕੱਢੇ ਗਏ ਨੇ, ਨਾ ਉਹਨਾਂ ਕੋਲੇ ਕੋਈ ਮੈਸੇਜ ਆਇਆ, ਨਾ ਉਹਨਾਂ ਨੂੰ ਹੋਰ ਕਿਸੇ ਤਰੀਕੇ ਨਾਲ ਪਤਾ ਲੱਗਿਆ, ਤੇ ਬੈਂਕ ਦੇ ਵਿੱਚ ਜਾਣ ਤੇ ਹੀ ਪਤਾ ਲੱਗਿਆ ਵੀ ਖਾਤਿਆਂ ਦੇ ਵਿੱਚ ਪੈਸੇ ਨਹੀਂ ਹੈਗੇ। ਤੇ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕੀਤੀ ਹੈ। ਫਿਲਹਾਲ ਜਿਹੜਾ ਬੈਂਕ ਦਾ ਕੈਸ਼ੀਅਰ ਹੈ, ਕੈਸ਼ੀਅਰ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਹੋਈ ਹੈ, ਤੇ ਬੈਂਕ ਦੇ ਹੋਰ ਕਿਹੜੇ-ਕਿਹੜੇ ਅਧਿਕਾਰੀ ਇਸ ਘਪਲੇ ਦੇ ਵਿੱਚ ਸ਼ਾਮਲ ਨੇਗੇ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਜਿਹੜਾ ਪਰਦਾ ਇਸ ਮਾਮਲੇ ਦੇ ਉੱਤੋਂ ਚੱਕਿਆ ਜਾਊਗਾ। ਤੇ ਫਿਲਹਾਲ ਲੋਕ ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚੋਂ ਲੱਖਾਂ ਰੁਪਇਆ ਗਾਇਬ ਕੀਤਾ ਗਿਆ, ਉਹ ਕਾਫੀ ਪਰੇਸ਼ਾਨ ਨੇਗੇ, ਕਿਉਂਕਿ ਕਿਸੇ ਨੇ ਆਪਣੀ ਲੜਕੀ ਦੇ ਵਿਆਹ ਵਾਸਤੇ ਤੇ ਕਿਸੇ ਨੇ ਹੋਰ ਕਿਸੇ ਆਪਣੇ ਜ਼ਰੂਰੀ ਕੰਮ ਵਾਸਤੇ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਸੀ, ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ ਬੈਂਕ ਹੀ ਉਹਨਾਂ ਦੇ ਨਾਲ ਠੱਗੀ ਕਰ ਜੂਗਾ। ਕਿਉਂਕਿ ਹਰੇਕ ਬੰਦੇ ਦੀ ਇਹੀ ਸੋਚ ਹੁੰਦੀ ਹੈ ਵੀ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾ ਦਿਓ, ਬੈਂਕ ਤੋਂ ਵਧੀਆ ਕੋਈ ਅਦਾਰਾ ਨਹੀਂ ਹੈਗਾ, ਬੈਂਕ ਦੇ ਵਿੱਚ ਪੈਸੇ ਸੇਫ ਨੇਗੇ। ਤੇ ਪਰ ਜੇਕਰ ਹੁਣ ਗੱਲ ਕੀਤੀ ਜਾਵੇ ਤਾਂ ਹੁਣ ਬੈਂਕ ਦੇ ਵਿੱਚ ਵੀ ਪੈਸੇ ਫਿਰ ਸੇਫ ਨਹੀਂ ਹੈਗੇ, ਕਿਉਂਕਿ ਬੈਂਕ ਦੇ ਵਿੱਚ ਵੀ ਵੱਡੇ ਵੱਡੇ ਘਪਲੇ ਹੋਣ ਲੱਗ ਗਏ, ਬੈਂਕਾਂ ਦੇ ਵਿੱਚੋਂ ਵੀ ਲੋਕਾਂ ਦੇ ਪੈਸੇ ਨੇ ਜਿਹੜੇ ਇਸ ਤਰੀਕੇ ਦੇ ਨਾਲ ਗਾਇਬ ਕੀਤੇ ਜਾ ਰਹੇ ਨੇਗੇ। ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ ਜਰੂਰ ਕਰ ਦਿਓ।